ਰਾਜਪੁਰਾ ਦੇ ਲੋਕਾਂ ਦੀ ਲੰਮੇ ਸਮੇਂ ਤੋਂ ਚੱਲੀ ਆ ਰਹੀ ਮੰਗ ਨੂੰ ਅੱਜ ਹਲਕਾ ਵਿਧਾਇਕ ਵੱਲੋਂ ਪੂਰਨ ਵਿਰਾਮ ਲਗਾਉਂਦੇ ਹੋਏ ਆਧੁਨਿਕ ਸੁਵਿਧਾਵਾਂ ਨਾਲ ਲੈਸ ਦੋ ਨਵੀਆਂ ਫਾਇਰ ਟੈਂਡਰ ਦੀਆਂ ਗੱਡੀਆਂ ਨਗਰ ਕੌਂਸਲ ਨੂੰ ਸੌਂਪ ਦਿੱਤੀਆਂ ਗਈਆਂ। ਇਸ ਮੌਕੇ ਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਦੋਨੋਂ ਗੱਡੀਆਂ ਨੂੰ ਹਰੀ ਝੰਡੀ ਦਿਖਾ ਕੇ ਨਗਰ ਕੌਂਸਲ ਕੌਂਸਲ ਨੂੰ ਸੌਂਪ ਦਿੱਤੀਆਂ ਗਈਆਂ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਸ਼ਹਿਰ ਵਿੱਚ ਕੋਈ ਅਣਸੁਖਾਵੀ ਘਟਨਾ ਨਾ ਹੋਵੇ। ਜੇ ਕੋਈ ਅਣਸੁਖਾਵੀ ਘਟਨਾ ਹੋ ਜਾਂਦੀ ਹੈ ਤਾਂ ਉਹਨਾਂ ਲਈ ਫਾਇਰ ਅਫਸਰ ਤੇ ਉਹਨਾਂ ਦੀ ਪੂਰੀ ਟੀਮ ਤਿਆਰ ਹੈ।
ਤੁਸੀਂ ਦੇਖ ਰਹੇ ਹੋ PTA News ਚੌਵੀ। ਅਸੀਂ ਇਸ ਵਕਤ ਰਾਜਪੁਰਾ ਦੀ ਨਗਰ ਕੌਂਸਲ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਪਿਛਲੇ ਕਾਫੀ ਲੰਬੇ ਸਮੇਂ ਤੋਂ ਰਾਜਪੁਰਾ ਨਗਰ ਕੌਂਸਲ ਦੇ ਵਿੱਚ ਜਿਹੜੀ ਹੈ ਫਾਇਰ ਬ੍ਰਿਗੇਡ ਦੀ ਜਿਹੜੀ ਹੈ ਘਾਟ ਸੀਗੀ, ਜਿਸ ਨੂੰ ਅੱਜ ਜਿਹੜਾ ਹੈ ਪੂਰਾ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ, ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਇੱਥੇ ਪਹੁੰਚ ਰਹੇ ਨੇ ਤੇ ਅੱਜ ਰਾਜਪੁਰਾ ਨੂੰ ਦੋ ਫਾਇਰ ਬ੍ਰਿਗੇਡ ਜਿਹੜੀ ਹੈ ਸਮਰਪਿਤ ਜਿਹੜੀ ਹੈ ਕੀਤੀ ਜਾਣਗੀਆਂ। ਤੇ ਇਸ ਸੰਬੰਧ ਦੇ ਵਿੱਚ ਅਮ, ਮੈਡਮ ਵਿਧਾਇਕ ਹਲਕਾ ਰਾਜਪੁਰਾ ਤੋਂ ਨੀਨਾ ਮਿੱਤਲ ਜੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਨਾਲ ਹੀ ਇੱਥੇ ਫਾਇਰ ਅਫਸਰ ਅਮਨਦੀਪ ਸਿੰਘ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਵੀ ਆਖਿਰ ਅ, ਜੋ ਅੱਜ ਫਾਇਰ ਬ੍ਰਿਗੇਡ ਜਿਹੜੀ ਹੈ ਰਾਜਪੁਰਾ ਨਗਰ ਕੌਂਸਲ ਨੂੰ ਮਿਲੀ ਹੈ, ਉਸ ਦੇ ਨਾਲ ਕਿੰਨਾ ਕੁ ਫਾਇਦਾ ਫਾਇਰ ਸਰਵਿਸ ਨੂੰ ਮਿਲੇਗਾ। PTA News ਚੌਵੀ ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹੈਰੀ ਰਿਪੋਰਟ।
ਮੈਡਮ ਨੇ ਸਾਰਾ ਕੁਝ ਦੱਸਤਾ, ਬੜੀ ਖੁੱਲ੍ਹ ਕੇ ਦੱਸਤਾ। ਮੈਡਮ ਦੀ ਬਦੌਲਤ ਹੀ ਸਾਰਾ ਕੁਝ ਹੋਇਆ। ਮੈਂ ਇਹਨਾਂ ਦਾ thank you ਕਰਦਾ ਦਿਲ ਦੀ ਗਹਿਰਾਈਆਂ ਤੋਂ। ਅਸੀਂ ਇੱਕ ਗੱਡੀ ਸੀ, ਮੈਡਮ ਨੇ ਸਾਨੂੰ ਦੋ ਲੈ ਕੇ ਦਿੱਤੀਆਂ। ਬਹੁਤ ਬਹੁਤ thank you.
ਹੋਰ ਕਿਸ ਤਰ੍ਹਾਂ ਦੀ ਪਰੇਸ਼- ਮੁਸ਼ਕਿਲਾਂ ਹੈਗੀਆਂ ਜੋ ਅ, ਤੁਸੀਂ ਹੱਲ ਕਰਾਉਣਾ ਚਾਹੁੰਦੇ ਹੋ?
ਜੋ ਵੀ ਪ੍ਰੋਬਲਮ ਆਏਗੀ, ਮੈਡਮ ਨੂੰ ਅਸੀਂ ਕਹਾਂਗੇ, ਮੈਡਮ ਸਾਡਾ ਪ੍ਰੋਬਲਮ ਨਾਲ ਦੀ ਨਾਲ ਸੁਣ ਕੇ ਨਾਲ ਦੀ ਨਾਲ ਹੱਲ ਹੋ ਰਿਹਾ।
ਤੁਹਾਡਾ ਸਟਾਫ ਦਾ ਪੂਰਾ ਹੈਗਾ ਜਾਂ ਕਿਉਂਕਿ ਦੋ ਗੱਡੀਆਂ ਨਵੀਆਂ ਆ ਚੁੱਕੀਆਂ ਨੇ, ਸਟਾਫ ਦੀ ਜ਼ਰੂਰਤ ਹੈ ਹੋਰ?
ਸਟਾਫ ਸਾਡੇ ਕੋਲ ਪੂਰਾ ਹੈ, ਸਫੀਸ਼ੀਐਂਟ ਨਹੀਂ, ਸਟਾਫ ਸਾਡੇ ਕੋਲ ਪੂਰਾ ਹੈ, ਸਾਰਾ ਕੁਝ, ਸਾਰਾ
ਵਰਦੀਆਂ ਵਰਦੀਆਂ ਵਗੈਰਾ ਦੀ ਹਮੇਸ਼ਾ ਡਿਮਾਂਡ ਹੁੰਦੀ ਹੈ, ਵਰਦੀਆਂ
ਕਿਸੇ ਵੇਲੇ ਐਦਾਂ ਹੁੰਦਾ, ਤੰਗ ਗਲੀ ਹੁੰਦੀ ਹੈ, ਛੋਟੀ ਗੱਡੀ ਜਾਂ ਕੋਈ।
ਸਭ ਡਿਮਾਂਡ। ਸੋ ਸਾਡੇ ਕੋਲ ਛੋਟਾ ਇੱਕ ਆ ਰਹੀ ਹੈ, ਇੱਕ ਗੱਡੀ ਹੋਰ ਨਵੀਂ ਮਿਲੀ ਜਿਹੜੀ ਮੈਡਮ ਲੈ ਕੇ ਦਿੱਤੀ ਹੈ, ਉਹ ਵੀ ਆ ਰਹੀ ਹੈ।
ਜੀ।
ਸਾਡੇ ਕੋਲ ਇੱਕ ਪੁਰਾਣੀ ਛੋਟੀ ਵੀ ਹੈਗੀ ਹੈ ਸਾਡੇ ਕੋਲ ਹੈ।
ਜਿਵੇਂ ਵਰਦੀਆਂ ਵਰਦੀਆਂ ਦੀ ਡਿਮਾਂਡ ਹਮੇਸ਼ਾ ਚੱਲਦੀ ਰਹਿੰਦੀ ਹੈ ਤੁਸੀਂ।
ਨਹੀਂ, ਸਭ ਪੂਰਾ ਹੈ ਸਰ, ਸਾਰਾ ਕੁਝ ਹੈ।
Thank you.
ਅੱਜ ਮੈਂ ਕਹੂੰਗੀ ਕਿ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਔਰ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰੂੰਗੀ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਡਾਕਟਰ ਰਵਜੋਤ ਜੀ ਦਾ। ਜਦੋਂ ਡਾਕਟਰ ਰਵਜੋਤ ਜੀ ਰਾਜਪੁਰੇ ਆਏ ਸੀ ਤਾਂ ਅਸੀਂ ਇੱਕ ਗੱਡੀ ਦੀ ਮੰਗ ਕੀਤੀ ਸੀ, ਤਾਂ ਉਹਨਾਂ ਨੇ ਅੱਜ ਦੋ ਗੱਡੀਆਂ ਦਿੱਤੀਆਂ, ਕਿਉਂਕਿ ਜੋ ਪਬਲਿਕ ਦੀ ਮੰਗ ਹੈ, ਪਬਲਿਕ ਨੂੰ ਚਾਹੀਦਾ ਹੈ, ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਕਹਿੰਦੇ ਹੈ ਕਿ ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਲੋਕਾਂ ਦੀ ਜੋ ਮੰਗ ਹੈ ਉਹ ਅਸੀਂ ਬਿਲਕੁਲ ਪੂਰੀ ਕਰਾਂਗੇ। ਸਾਡੇ ਇੱਕ ਗੱਡੀ ਮੰਗਣ ਨਾਲ ਮੰਗਣ ਤੋਂ ਉਹਨਾਂ ਨੇ ਦੋ ਗੱਡੀਆਂ ਭੇਜੀਆਂ, ਤਾਂ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਕਿੰਨੀ ਕੀਮਤ ਦੀਆਂ ਗੱਡੀਆਂ ਹੈਗੀਆਂ ਮੈਡਮ ਇਹ?
ਇਹ ਲਗਭਗ ਕਰੋੜ ਰੁਪਏ ਦੀ ਗੱਡੀ ਹੈਗੀ ਹੈ ਇੱਕ, ਦੋ ਗੱਡੀਆਂ ਆ ਰਹੀਆਂ ਆਪਣੇ ਕੋਲੇ। ਤਾਂ ਉਹੀ ਹੈ ਵੀ ਅੱਜ ਮੈਂ ਇਹੀ ਕਹੂੰਗੀ ਕਿ ਜੋ ਸਾਡੀ ਮਿਊਨਿਸਪੈਲਿਟੀ 'ਚ ਜੇ ਸਾਨੂੰ ਜ਼ਰੂਰਤ ਸੀਗੀ ਤੇ ਜਿਵੇਂ ਮੈਂ ਪਹਿਲਾਂ ਪਿੱਛੇ ਜੇ ਸੁਣਿਆ ਸੀ, ਕਿਸੇ ਨੇ ਕਿਹਾ ਸੀ ਜੀ ਖੰਡਰ ਹੋਈਆਂ ਪਈਆਂ ਗੱਡੀਆਂ, ਸਾਰਾ ਸਟਾਫ ਖੜਾ ਹੈ, ਇਹੋ ਜਿਹੀ ਕੋਈ ਗੱਡੀਆਂ ਖੰਡਰ ਨਹੀਂ ਸੀਗੀਆਂ। ਪਰ ਸਾਡੀ ਇਹ ਡਿਮਾਂਡ ਸੀ ਸਾਨੂੰ ਕਿ ਇੱਕ ਗੱਡੀ ਨਵੀਂ ਆ ਜੇ, ਤਾਂ ਪਰ ਅੱਜ ਦੋ ਗੱਡੀਆਂ ਆ ਗਈਆਂ। ਮੈਂ ਅੱਜ ਉਹਨਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਜਿਹੜੇ ਕਹਿੰਦੇ ਸੀ ਜੀ ਉੱਨੀ ਤੋਂ ਅਸੀਂ ਮੰਗ ਕਰ ਰਹੇ ਸੀਗੇ, ਗੱਡੀਆਂ ਨਹੀਂ ਆਈਆਂ, ਅਸੀਂ ਹਾਈ ਕੋਰਟ 'ਚ ਗਏ ਜੀ, ਉਹਨਾਂ ਨੇ ਹਾਈ ਕੋਰਟ ਦਾ ਵੀ ਟਾਈਮ ਬਰਬਾਦ ਕੀਤਾ, ਆਪਣੀ ਸਰਕਾਰ 'ਚ ਨਹੀਂ ਲਿਆ ਸਕੇ, ਪਰ ਹੁਣ ਲੋਕਾਂ ਦੀ ਸਰਕਾਰ ਹੈ, ਲੋਕਾਂ ਦੀ ਜ਼ਰੂਰਤ ਦੀ ਹਰ ਚੀਜ਼ ਰਾਜਪੁਰੇ ਵਿੱਚ ਆਊਗੀ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ ਕਿ ਜਦੋਂ ਇੱਕ ਇਸ਼ੂ ਜਿਹਾ ਬਣਾਇਆ ਸੀਗਾ ਇਹਨਾਂ ਲੋਕਾਂ ਨੇ ਕਿ ਅਸੀਂ ਹਾਈ ਕੋਰਟ 'ਚ ਜਾ ਕੇ ਆਏ ਆ ਜੀ, ਗੱਡੀ ਆਊਗੀ, ਉਦੋਂ ਵੀ ਮੈਂ ਕਿਹਾ ਸੀ ਕਿ ਜਿਸ ਦਿਨ ਸਾਡੇ ਮਾਨਯੋਗ ਮੰਤਰੀ ਸਾਹਿਬ ਇੱਥੇ ਆਏ ਸੀ ਡਾਕਟਰ ਰਵਜੋਤ ਜੀ, ਅਸੀਂ ਉਦੋਂ ਡਿਮਾਂਡ ਕੀਤੀ ਸੀ ਔਰ ਉਹ ਪ੍ਰੋਮਿਸ ਕਰਕੇ ਗਏ ਸੀ ਕਿ ਇੱਕ ਗੱਡੀ ਦੇਵਾਂਗੇ, ਪਰ ਅੱਜ ਉਹਨਾਂ ਨੇ ਸਾਨੂੰ ਦੋ ਗੱਡੀਆਂ ਭੇਜੀਆਂ।
ਮੈਮ ਇਹ
ਮੈਡਮ, ਕੀ ਕਹਿਣਾ ਚਾਹੋਗੇ ਕਿ ਇਹ ਤਿਉਹਾਰਾਂ ਦੇ ਦਿਨਾਂ ਦੇ ਵਿੱਚ, ਦੀਵਾਲੀ ਦੇ ਤਿਉਹਾਰ ਹੈ, ਇਨ ਦਿਨਾਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਜ਼ਰੂਰ ਦੇਖਣ ਨੂੰ ਮਿਲਦੀਆਂ, ਜਿਵੇਂ ਹੁਣ ਹਜੇ ਤੱਕ ਵੀ ਲੱਗੀ ਹੋਈ ਹੈ ਅੱਗ। ਕੀ ਕਹਿਣਾ ਚਾਹੋ, ਕਿੰਨਾ ਫਾਇਦਾ ਹੋਏਗਾ ਮੈਮ ਲੋਕਾਂ ਨੂੰ ਇਸ ਚੀਜ਼ ਦਾ?
ਦੇਖੋ, ਪਹਿਲਾਂ ਤਾਂ ਅਸੀਂ ਇਹੀ ਦੁਆ ਕਰਾਂਗੇ ਕਿ ਰਾਜਪੁਰੇ ਵਿੱਚ ਇਹੋ ਜਿਹੀ ਕੋਈ ਅਣਸੁਖਾਵੀ ਘਟਨਾ ਨਾ ਹੋਵੇ। ਜੇ ਹੁੰਦੀ ਵੀ ਹੈ ਤਾਂ ਹੁਣ ਜਿਹੜੀਆਂ ਦੋ ਗੱਡੀਆਂ ਆ ਗਈਆਂ, ਸਾਨੂੰ ਹੋਰ ਵੀ ਜ਼ਿਆਦਾ ਸਹੂਲਤ ਮਿਲੂਗੀ। ਸਾਰੇ ਫਾਇਰ ਦੇ ਆਫੀਸਰ ਖੜੇ ਹੈ, ਇਹਨਾਂ ਨੂੰ ਵੀ ਪਤਾ ਹੈ ਕਿ ਜਿੰਨੀ ਕਹਿੰਦੇ ਜਿੰਨੀਆਂ ਗੱਡੀਆਂ ਜ਼ਿਆਦਾ ਹੋਣਗੀਆਂ, ਜੇ ਅਣਸੁਖਾਵੀ ਘਟਨਾ ਹੁੰਦੀ ਹੈ ਤਾਂ ਉਨੀ ਜਲਦੀ ਅੱਗ ਤੇ ਕਾਬੂ ਪਾਇਆ ਜਾਂਦਾ ਹੈ। ਇਹ ਤਾਂ ਦੀਵਾਲੀ ਦੇ ਦਿਨਾਂ 'ਚ ਆਈ ਹੈ ਤਾਂ ਸਾਡੇ ਲਈ ਹੋਰ ਵੀ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ।
ਮੈਡਮ, ਪੁਰਾਣੀ ਗੱਡੀ ਨਾਲੋਂ ਇਹਦੇ 'ਚ ਕੀ ਹੋਰ ਲੋਡਡ ਫੀਚਰ ਨੇ, ਉਹਦੇ ਨਾਲੋਂ ਕਿੰਨੀਆਂ ਕੁ ਜੋ ਹੈ ਬੈਟਰ ਹੈ?
ਦੇਖੋ, ਜਿਵੇਂ ਹਰ ਚੀਜ਼ ਅੱਜ ਕੱਲ੍ਹ ਐਡਵਾਂਸ ਟੈਕਨੋਲੋਜੀ ਆ ਗਈ ਹੈ, ਤਾਂ ਹਰ ਚੀਜ਼ ਐਡਵਾਂਸ ਜਿਹੜੀ ਅੱਜ ਕੱਲ੍ਹ ਨਵੀਂ ਚੀਜ਼ ਆ ਰਹੀ ਹੈ ਉਹ ਸਾਰੀ ਇਹ 'ਚ ਹੈ। ਪਾਣੀ ਦੀ ਕੁਆਂਟੀਟੀ ਵੀ ਇਹ 'ਚ ਜ਼ਿਆਦਾ ਹੋਊਗੀ, ਜਿਵੇਂ ਫਾਇਰ ਬੁਝਾਉਣ ਦੀ ਪਾਵਰ ਵੀ ਇਹਨਾਂ ਜ਼ਿਆਦਾ ਹੋਊ। ਹਰ ਚੀਜ਼ ਜੋ ਐਡਵਾਂਸ ਟੈਕਨੀਕ ਹੈ ਉਹ ਇਹਨਾਂ ਗੱਡੀਆਂ ਵਿੱਚ ਹੈਗੀ ਹੈ।
ਮੈਡਮ, ਜਿਸ ਤਰ੍ਹਾਂ ਨਗਰ ਕੌਂਸਲ 'ਚ ਅੱਜ ਗੱਡੀਆਂ ਪਹੁੰਚੀਆਂ ਨੇ, ਇਸ ਤੋਂ ਇਲਾਵਾ ਹੋਰ ਵੀ ਕੋਈ ਨਵੀਂ ਤਕਨੀਕ ਦੀ ਕੋਈ ਮਸ਼ੀਨਾਂ ਸਫਾਈ ਨੂੰ ਲੈ ਕੇ ਕੋਈ ਇਸ ਤਰ੍ਹਾਂ ਦੀ ਕੁਝ ਪਹੁੰਚੀ?
ਬਿਲਕੁਲ, ਸਫਾਈ ਦੀਆਂ ਮਸ਼ੀਨਾਂ ਵੀ ਨਵੀਆਂ ਆਉਣਗੀਆਂ, ਬਹੁਤ ਜਲਦੀ ਆਉਣਗੀਆਂ। ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਨੂੰ ਇਹੀ ਹੈ ਕਿ ਜੋ ਲੋਕਾਂ ਨਾਲ ਵਾਅਦੇ ਕੀਤੇ ਉਹ ਪੂਰੇ ਕੀਤੇ ਜਾਣ। ਤੁਸੀਂ ਦੇਖਿਆ ਉਹ ਦੋ ਤਿੰਨ ਦਿਨ ਪਹਿਲਾਂ ਅਸੀਂ ਸੜਕਾਂ ਦਾ ਮਹੂਰਤ ਵੀ ਕੀਤਾ, ਸੜਕਾਂ ਦੀ ਸ਼ੁਰੂਆਤ ਕੀਤੀ ਹੈ। ਜਿਹੜੀਆਂ ਸੜਕਾਂ ਪਿਛਲੇ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਨਹੀਂ ਬਣੀਆਂ ਸੀਗੀਆਂ, ਉਹ ਸੜਕਾਂ ਦੀ ਵੀ ਸ਼ੁਰੂਆਤ ਹੋਈ ਹੈ। ਅੱਜ ਅਸੀਂ ਨਵੇਂ ਗ੍ਰਿਡ ਦੀ ਸ਼ੁਰੂਆਤ ਕਰਕੇ ਆਏ ਹਾਂ ਉੱਥੇ, ਤਾਂ ਕਿ ਜਿਹੜਾ ਜ਼ੀਰੋ ਟ੍ਰਿਪਿੰਗ ਦਾ ਅਸੀਂ ਵਾਅਦਾ ਕੀਤਾ ਵੀ ਬਿਜਲੀ ਦਾ ਕੱਟ ਨਹੀਂ ਲੱਗੂਗਾ, ਉਸ ਦਾ ਵੀ ਅਸੀਂ ਅੱਜ ਸ਼ੁਰੂਆਤ ਕਰਕੇ ਆਏ ਹਾਂ। ਬਨੂੜ ਵਿੱਚ ਨਵਾਂ ਟਰਾਂਸਫਾਰਮਰ ਰੱਖ ਕੇ ਆਏ ਹਾਂ। ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਹਰ ਫੀਲਡ 'ਚ, ਚਾਹੇ ਉਹ ਮਿਊਨਿਸਪੈਲਿਟੀ ਦਾ, ਚਾਹੇ ਇਲੈਕਟ੍ਰੀਸਿਟੀ ਦਾ, ਚਾਹੇ ਪੀਡਬਲਿਊਡੀ ਦਾ, ਜਿਹੜੇ ਵੀ ਫੀਲਡ 'ਚ ਜੋ ਵੀ ਕੰਮ ਕਰਨ ਵਾਲੇ, ਉਹ ਸਾਰੇ ਕੰਮ ਬੜੀ ਤੇਜ਼ੀ ਨਾਲ ਹੋ ਰਹੇ।
ਮੈਡਮ, ਫੋਕਲ ਪੁਆਇੰਟ ਦੇ ਅ, ਵਿੱਚ ਹੁਣ ਇਹਨਾਂ ਚੋਂ ਕੋਈ ਫਾਇਰ ਬ੍ਰਿਗੇਡ ਪੱਕੀ ਖੜੀ ਖੜੀ ਰਹੇਗੀ ਉੱਥੇ ਜੀ? ਅ, ਕਿਉਂਕਿ ਉੱਥੇ ਬੜੀ ਦਿੱਕਤ ਆਉਂਦੀ ਹੈ ਅੰਡਰ ਕ੍ਰਾਸ ਕਰਨ।
ਬਿਲਕੁਲ ਜੀ, ਬਿਲਕੁਲ ਖੜੀ, ਬਿਲਕੁਲ ਜੀ ਖੜੀ ਖੜੀ ਰਹੂਗੀ। ਜਿਹੜਾ ਉੱਥੇ ਫਾਇਰ ਸਟੇਸ਼ਨ ਹੈ ਉਹਨੂੰ ਵੀ ਅਸੀਂ ਜਲਦੀ ਪੂਰਾ ਨਵਾਂ ਬਣਾ ਕੇ ਉੱਥੇ ਜਿਵੇਂ ਇੰਡਸਟਰੀ ਏਰੀਆ ਤਾਂ ਉੱਥੇ ਸਭ ਨੂੰ ਸਹੂਲਤ ਦੇਵਾਂਗੇ।
ਮੈਡਮ, ਸਰਹੰਦ ਰੋਡ ਜਿਹੜਾ ਓਵਰਬ੍ਰਿਜ ਬਣ ਰਿਹਾ ਹੈਗਾ, ਉਹਦੀ ਸਮੱਸਿਆ ਕਾਫੀ ਹੈ ਟ੍ਰੈਫਿਕ ਨੂੰ ਲੈ ਕੇ, ਉਹ ਕਦੋਂ ਤੱਕ ਕੰਪਲੀਟ ਹੋ ਜਾਏਗਾ?
ਦੇਖੋ, ਉਹਨਾਂ ਨੇ ਨਵੰਬਰ ਦਸੰਬਰ ਦਾ ਟਾਈਮ ਮੰਗਿਆ ਸੀ, ਮੈਨੂੰ ਉਮੀਦ ਹੈ ਕਿ ਨਵੰਬਰ ਦਸੰਬਰ ਤੱਕ ਜ਼ਰੂਰ ਪੂਰੀ ਹੋ ਜਾਏਗਾ ਔਰ ਜਿਹੜਾ ਕਿ ਆਮ ਲੋਕਾਂ ਨੂੰ ਜਿਹੜੀ ਦਿੱਕਤ ਆ ਰਹੀ ਹੈ ਉਸ ਤੋਂ ਨਿਜਾਤ ਮਿਲੇਗੀ।
ਮੈਡਮ, ਟੋਟਲ ਕਿੰਨੀ ਗੱਡੀਆਂ ਹੋ ਗਈਆਂ?
ਹੁਣ ਦੋ ਗੱਡੀਆਂ ਨਵੀਆਂ ਆ ਗਈਆਂ ਜੀ ਤੇ ਚਾਰ ਗੱਡੀਆਂ ਹੋ ਗਈਆਂ ਹੁਣ ਰਾਜਪੁਰੇ 'ਚ। ਤੇ ਜੇ ਪ੍ਰਮਾਤਮਾ ਨੇ ਸਾਨੂੰ ਹੋਰ ਵੀ ਜੇ ਲੋੜ ਪੈਂਦੀ ਹੈ, ਸਾਡਾ ਜੇ ਸਾਡੇ ਫਾਇਰ ਅਫਸਰ ਦੀ ਡਿਮਾਂਡ ਆਂਦੀ ਹੈ ਤਾਂ ਇਹ ਇੱਕ ਗੱਡੀ ਹੋਰ ਵੀ ਜਲਦੀ ਅਸੀਂ ਲੈ ਲਾਂਗੇ।
ਮੁਲਾਜ਼ਮਾਂ ਦੀ ਵੀ ਅ, ਮੁਲਾਜ਼ਮਾਂ ਦੀ ਵੀ ਭਰਤੀ ਕੀਤੀ ਜਾਏਗੀ, ਸਟਾਫ ਦੀ ਗੱਡੀਆਂ ਵੱਧ ਰਹੀਆਂ ਜੀ, ਡਰਾਈਵਰ?
ਨੈਚੁਰਲੀ ਜਿਵੇਂ ਜਿਵੇਂ ਕਹਿੰਦੇ ਆ ਸਾਧਨ ਵਧਣਗੇ, ਉਵੇਂ ਉਵੇਂ ਮੁਲਾਜ਼ਮਾਂ ਦੀ ਡਿਮਾਂਡ ਵੀ ਹੁੰਦੀ ਹੈ, ਉਹ ਵੀ ਸਾਰੀ ਪੂਰੀ ਕੀਤੀ ਜਾਊਗੀ।
Thank you.